ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਛੇ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਛੇ ਦੀਆਂ ਛੇ ਬਾਈ ਆ ਗਈਆਂ ਟੌਪ ਕੁਆਲਿਟੀ ਦੀਆਂ। ਤੇ ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ ਆਪਣੇ ਕੋਲੋਂ ਬਣਾ ਰਹੇ ਹਾਂ, ਪਿੰਡ ਮੀਨੀਆਂ ਤੋਂ ਬਣਾ ਰਹੇ ਹਾਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦੀ ਗੱਲਬਾਤ ਬਾਈ ਆਪਣੇ ਨਾਲ ਕਰਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਅਮਨੇ?
ਵਧੀਆ ਵਧੀਆ ਵੀਰੇ।
ਅਮਨੇ ਰੇਟ ਆਪਣੇ ਪਹਿਲਾਂ ਵੀ ਬਸ ਲੈਣ ਦੇਣੀ ਹੁੰਦੇ ਆ ਹਨਾ?
ਮੱਝ ਵੀਰੇ ਲੈਣ ਦੇਣੀ ਹੋਣਗੇ ਬਸ।
ਠੀਕ ਹੈ ਬਾਈ।
ਮੱਛੀਆਂ ਬੱਛੀਆਂ ਦਾ ਆਫਰ ਹੀ ਹੋਊ ਬਸ ਯਾਰ।
ਠੀਕ ਹੈ।
ਹਾਂਜੀ।
ਛੇਆਂ ਬੱਸੀਆਂ ਦਾ ਬਾਈ ਕਹਿੰਦਾ ਅੱਜ ਵੀ ਆਫਰ ਹੀ ਹੋਊਗਾ।
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਅਮਨੇ।
ਨਾਮ ਅਮਨਦੀਪ ਜੀ, ਪਿੰਡ ਮੀਨੀਆਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਦੇ ਨੇੜੇ ਦੇ ਪਿੰਡ ਹੈਗੇ ਆ ਹਿੰਮਤਪੁਰਾ ਤੇ ਇਧਰੋਂ ਨਿਹਾਲ ਸਿੰਘ ਵਾਲਾ, ਇਧਰੋਂ ਬੱਧਨੀ ਵਾਲਾ ਤੇ ਬਾਘਾ ਪੁਰਾਣਾ ਨੇੜੇ ਰਹਿੰਦਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਇਕਾਸੀ ਨੌਂ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ।
ਹਾਂਜੀ।
ਬਾਕੀ ਬਾਈ ਚੱਲੂਗਾ ਸਕਰੀਨ ਤੇ, ਨੋਟ ਕਰ ਲਿਓ ਤੇ ਵੀਡੀਓ ਬਾਈ ਸ਼ੁਰੂ ਤੋਂ ਐਂਡ ਤੱਕ ਦੇਖ ਲਿਆ ਕਰੋ।
ਹਾਂਜੀ। ਹਾਂਜੀ।
ਤੇ ਪਹਿਲੇ ਨੰਬਰ ਤੇ ਆਪਣੇ ਜਿਹੜਾ ਬੱਚਾ ਦੇਖ ਰਹੇ ਆ, ਕਿੰਨੀ ਕੁ ਉਮਰ ਦਾ ਬਾਈ?
ਇਹ ਉਮਰ ਹੋਊਗਾ ਵੀਰੇ ਮੰਨ ਕੇ ਚੱਲ ਸੱਤਾਂ ਕੁ ਮਹੀਨੇ ਦਾ ਬੱਚਾ।
ਸੱਤਾਂ ਮਹੀਨਿਆਂ ਦਾ ਬੱਚਾ।
ਹਾਂਜੀ।
ਤੇ ਆਪਣੇ ਸੀਮਨ ਡਿਟੇਲ ਇਹਨਾਂ ਦੀ ਜਾਂ ਬਦਰਾਂ ਦਾ ਰਿਕਾਰਡ?
ਸੀਮਨ ਵੀਰੇ ਇਹ ਵੀ ਦਾ ਦੱਸਿਆ ਸੀ ਚੰਗੀ ਸੀਮਨ ਦਾ।
ਠੀਕ ਆ।
ਹਾਂਜੀ ਵੀਰੇ, ਆਪੇ ਬਾਕੀ ਸਮਝ ਆ। ਇਹ ਤੇ ਸਿੰਗ ਦਿਖਾਉਣੇ ਬੱਚੇ ਦੇ ਹੱਦਾਂ।
ਸਿੰਘ ਦਿਖਾਉਣ ਲਿਆ ਤੇ ਝੋਲੀ ਚੈੱਕ ਕਰਾ ਦੀ ਮਾੜੀ ਜਿਹੀ।
ਹਾਂ, ਝੋਲੀ ਦੇਖ ਲੈ,
ਮੈਂ ਕਹਣਾ ਬਾਹਲੀ ਚੰਗੀ ਆ ਹਨਾ।
ਬੜੀ ਚੰਗੀ ਬੱਚੀ ਦੀ ਝੋਲੀ।
ਕਿਆ ਬਾਤ, ਝੋਲੀ ਇੱਕ ਨੰਬਰ, ਬਾਕੀ ਪ੍ਰਿੰਟ ਬਹੁਤ ਚੰਗਾ ਐ ਪਿਆ ਹਨਾ, ਗੋਲ ਮਟੋਲ ਬੱਚਾ ਭਾਲੂ ਵਰਗਾ ਕਿ ਨਹੀਂ?
ਬੱਚਾ ਜਾਤ ਕੁਆਲਿਟੀ ਦਾ ਬਹੁਤ ਆ ਯਾਰ। ਹਾਂ, ਜਮਾਂ ਪਲਿਆ ਸਮਿਆ ਬੱਚਾ, ਐ ਨਹੀਂ ਹੈਗਾ ਕੋਈ ਨਾ।
ਹੂੰ, ਸਹੀ ਹੈ। ਪਲਿਆ ਸਮਿਆ ਬੱਚਾ, ਪੂਰਾ ਕੁਆਲਿਟੀ ਵਾਲਾ ਬੱਚਾ, ਕੰਨ ਛੋਟਾ, ਬਰੀਡ ਫੁੱਲ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਬੱਚੇ ਦਾ, ਬਹੁਤ ਸੋਹਣਾ ਤੋਰਾ ਗਾ।
ਬਹੁਤ ਸੋਹਣਾ ਬੱਚਾ ਦੇਖ ਲੈ।
ਤੇ ਆਪਣੇ ਮੁੱਲ ਇਹਦਾ ਬਾਈ ਪਹਿਲੇ ਨੰਬਰ ਵਾਲੇ ਬੱਚੇ ਦਾ?
ਮੁੱਲ ਦਾ ਵੀਰੇ ਕਿੰਨਾ ਕਰਾ ਲਈਏ ਬੱਚੇ ਦਾ ਵੀਰੇ?
ਹੂੰ ਹੂੰ
ਠੀਕ ਆ, ਪਚਾਨਵੇਂ ਸੌ ਚ ਮਾਣ ਤਣ ਕਰ ਦੇਣਾ ਬੱਚੀ ਦਾ।
ਪਚਾਨਵੇਂ ਸੌ ਤੋਂ।
ਲੋ ਬੱਚੀ ਦੇ ਕਿੰਨੀ ਬਰੀਡ ਵਾਲੀ ਜਿਹਦੇ ਘਰੇ ਸ਼ੌਂਕ ਨਾਲ ਪਾਲਣੀ ਆ।
ਠੀਕ ਹੈ। ਅਮ ਮੁੱਲ ਕਰਾਉਣ ਨੂੰ ਬਾਈ ਕਹਿੰਦਾ ਦੇਖੋ ਬਾਈ ਕਿੰਨਾ ਮਰਜ਼ੀ ਕਰਾ ਲਓ ਹਨਾ, ਜੇ ਲੈਣ ਦੇਣ ਦੀ ਗੱਲ ਕਰਨੀ ਆ ਤਾਂ ਆਪਾਂ ਪਚਾਨਵੇਂ ਸੌ ਦਾ ਬੱਚਾ ਬਾਈ ਕਹਿੰਦਾ ਦੇ ਦਿਆਂਗੇ ਕਿ ਨਹੀਂ?
ਹਾਂਜੀ ਹਾਂਜੀ। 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 ਹਾਂਜੀ ਹਾਂਜੀ।
ਸਹੀ ਆ ਬਾਈ। ਲੈ ਚੱਲ ਆਪਣੇ ਮੁੱਲ ਬਾਈ ਦੇ ਬਾਈ ਲੈਣ ਦੇਣੀ ਹੋਣਗੇ ਜਮਾ, ਕਿਉਂਕਿ ਮੁੱਲ ਨਹੀਂ ਬਾਈ ਦੇ ਬਾਹਲੇ ਹੁੰਦੇ, ਸਮਿਆ ਬੜਾ ਬੱਚਾ ਮਸਤੀ ਕਰਦਾ।
ਹਾਂਜੀ। ਹਾਂਜੀ ਲੈ ਸਮਿਆ ਪਾਇਆ ਬੱਚਾ ਪੂਰਾ ਟੌਪ ਦਾ, ਨਾਲੇ ਐ ਨਹੀਂ ਹੈਗਾ ਨਗੀਨਾ ਹੀ ਬੱਚਾ।
ਹੂੰ, ਸਹੀ ਹੈ ਬਾਈ, ਨਗੀਨਾ ਹੀ ਆ ਗਿਆ।
ਲੈ ਲੈ ਝੋਲੀ ਬਹੁਤ ਆ ਯਾਰ ਬੱਚੇ ਦੀ।
ਸਹੀ ਹੈ ਬਾਈ, ਫੁੱਲ ਚੰਗਾ ਬੱਚਾ। ਹੂੰ, ਸੋਲੀ ਬੱਚੀ ਦੀ ਜੇ ਗੱਲ ਕਰੀਏ ਫੁੱਲ ਆ ਬਾਈ।
ਲੈ ਦਿਖਾ ਦੇ ਝੋਲੀ, ਮੋਟੇ ਮੋਟੇ ਥਣ ਲੈ।
ਹੂੰ, ਬੜੀ ਚੰਗੀ ਆ ਨਾ, ਕਿਆ ਬਾਤ ਆ, ਨਜਾਇਜ਼ ਚੰਗੀ ਝੋਲੀ ਆ ਕਰਮ ਵਾਲੀ।
ਲੈ। ਹਾਂਜੀ ਹਾਂਜੀ।
ਤੇ ਦੋ ਨੰਬਰ ਬੱਚਾ ਆਪਣੇ
ਦੋ ਨੰਬਰ ਵੀ ਅੱਠਾਂ ਕੁ ਮਹੀਨੇ ਦਾ ਬੱਚਾ ਬਾਈ ਇਹ।
ਅੱਠਾਂ ਮਹੀਨਿਆਂ ਦਾ, ਥਾਣ ਬਾਹਲੇ ਚੰਗੇ ਆ ਗਏ ਹਨਾ।
ਹਾਂਜੀ। ਹਾਂਜੀ ਹਾਂਜੀ।
ਸਹੀ ਹੈ।
ਹਾਂਜੀ।
ਅੱਠ ਮਹੀਨੇ ਉਮਰ ਤੇ ਕੁਆਲਿਟੀ ਬੱਚੇ ਦੀ ਇੱਕ ਨੰਬਰ।
ਹਾਂਜੀ।
ਹਜੇ ਤਾਂ ਮੱਲਾ ਨਵਾਇਆ ਧਮਾਇਆ ਨਹੀਂ ਆਪਣੇ ਹਨਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਹੂੰ, ਬਾਕੀ ਪ੍ਰਿੰਟ ਪ੍ਰਿੰਟ ਦੀ ਗੱਲ ਕਰੀਏ, ਸਨੱਖ ਬਣਿਆਂ ਦੀ ਗੱਲ ਕਰੀਏ, ਬੱਚਿਆਂ 'ਚ ਫੁੱਲ ਹੋਣਗੇ ਤੇ ਰੇਟ ਤੇ ਮੁੱਲਾਂ ਕੰਨੀ ਉਹਨਾਂ ਬਾਈ ਡਰ ਕੇ ਆਓ, ਕਿਉਂਕਿ ਮੁੱਲ ਨਹੀਂ ਬਾਈ ਵਾਲੇ ਕਰਦਾ ਹੁੰਦਾ।
ਬੱਚਾ ਬਹੁਤ ਟੌਪ ਦਾ ਵੀ। ਆਪਾਂ ਜੋੜੇ ਦਾ ਹੀ ਕਰ ਦਿਆ ਕਰਨਾ ਬਾਈ, ਸੌਖਾ ਹੋ ਜਾਂਦਾ ਬਈ ਇੱਕ ਬੰਦੇ ਨੂੰ ਨਾ।
ਹੂੰ ਹੂੰ,
ਕਈ ਨੂੰ ਕਈ ਕਹਿੰਦੇ ਵੀ ਤੁਹਾਨੂੰ ਕਿਰਾਇਆ ਵੱਧ ਪੈਂਦਾ, ਕੋਈ ਜੋੜੇ 'ਚ ਮਾਣ ਤਾਣ ਵੱਧ ਹੋ ਜਾਂਦਾ ਬਾਈ।
ਸਹੀ ਆ। ਕਿੰਨੇ ਦੇ ਦੇਣ?
ਮੁੱਲ ਇਹ ਵੀਰੇ ਇਹ ਵੀ ਬੱਚੀ ਆਪਾਂ ਨੌ ਹਜ਼ਾਰ ਦੀ ਦੇ ਦੇਣੀ ਆ। ਜੋੜਾ ਕੋਈ ਵੀ ਬੱਚਿਆਂ ਦਾ ਲੈਂਦਾ ਸਾਢੇ ਸੋਲਾਂ ਹਜ਼ਾਰ ਦਾ ਜੋੜਾ ਦੇ ਦੇਣਾ ਬਾਈ ਆਪਾਂ।
ਹੂੰ ਸਾਢੇ ਸੋਲਾਂ ਹਜ਼ਾਰ ਰੁਪਏ ਦਾ।
ਠੀਕ ਆ ਜੀ।
ਠੀਕ ਹੈ ਵੀਰੇ। ਬਾਈ ਕਹਿੰਦਾ ਜੇ ਜੋੜਾ ਇਕੱਠਾ ਲਊਗਾ ਸਾਢੇ ਸੋਲਾਂ ਦਾ ਦੇ ਦਿਆਂਗੇ, ਜੇ ਕੱਲੀ ਕੱਲੀ ਲਊਗੀ ਤਾਂ ਬਾਈ ਉਹ ਜਿਹਾ ਰੇਟ ਹੋ ਜਾਊਗਾ ਹਨਾ।
ਹਾਂ ਲਓ ਨਾਲੇ ਇਹ ਵੀ ਇਹ ਵੀ ਸੈਕਸਡ ਸੀਮਨ ਦੇ ਹੀ ਆ ਦੋਨੇ ਬੱਚੇ ਇਹ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਦੋ ਤਿੰਨ ਨੰਬਰ ਤੇ ਆਉਣੇ।
ਇਹ ਬੱਚੇ ਦੇ ਸਿੰਘ ਤਾਂ ਹੁਣ ਦਗਾਏ ਆ ਵੱਡੇ ਦੇ।
ਹੂੰ ਝੋਲੀ ਦਿਖਾ ਦੇ ਮਾੜੀ,
ਹਾਂਜੀ ਹਾਂਜੀ। ਥਣ ਤਾਂ ਚਾਰ ਚਾਰ ਹੀ ਹੋਣਗੇ, ਤੂੰ ਡਰਦੀ ਮਾੜੀ ਜਿਹੀ।
ਥੋੜੀ ਡਰਦੀ ਹੈ ਬਾਈ, ਹੋਰ ਕੋਈ ਚੱਕਰ ਨਹੀਂਗਾ।
ਹਾਂਜੀ,
ਬਾਕੀ ਥਣ ਨਹੀਂ ਬਾਈ ਕਹਿੰਦਾ ਵੱਧ ਹੋਣਗੇ, ਚਾਰ ਥਣ ਹੀ ਮਿਲਣਗੇ। ਬਰੀਡ ਬੱਚੇ ਦੀ ਫੁੱਲ ਆ ਬਾਈ।
ਚਾਰ ਚਾਰ ਥਣ।
ਤੇ ਸਿੰਘ ਬਾਈ ਕਹਿੰਦਾ ਹੁਣੀ ਦਿਖਾਇਆ, ਤਾਜੇ ਦਿਖਾਏ ਵੇ।
ਹਾਂ ਹਾਂਜੀ ਹਾਂਜੀ।
ਤੇ ਲੰਮੀ ਬਹੁਤ ਆ ਹਨਾ ਉਹਨੇ।
ਹਾਂ ਬੱਚੀ ਲੰਬੀ ਲੰਬੀ ਬਹੁਤ ਆ ਯਾਰ, ਸਾਹਮਣੇ ਭਾਅ ਵੀ ਆਪਣਾ ਚ ਲੋਟ ਹੀ ਹੋਊ ਬੱਚੀ ਦਾ।
ਹੂੰ ਸਹੀ ਆ ਬਾਈ। ਕਿੰਨਾ ਰਹੂਗਾ ਉਹਨੇ ਇਹਦਾ?
ਹਾਂਜੀ। ਮੁੱਲ ਦਾ ਵੀਰੇ ਕਿੰਨਾ ਕਰਾ ਲਈਏ ਬੱਚੀ ਦਾ?
ਹੂੰ
ਇਹ ਬੱਚੀ ਆਪਾਂ ਪਝੱਤਰ ਸੌ ਚ ਦੇ ਦੇਣੀ ਆ ਬਾਈ।
ਪਝੱਤਰ ਸੌ ਚ ਚੱਕੋ ਬਾਈ, ਕਿੰਨਾ ਮਰਜ਼ੀ ਮੁੱਲ ਕਰਾ ਲਿਓ ਬਾਈ ਕਹਿੰਦਾ, ਪਰ ਜੇ ਲੈਣ ਦੇਣ ਦੀ ਗੱਲ ਕਰਨੀ ਆ ਤਾਂ ਪਝੱਤਰ ਸੌ ਦਾ ਬੱਚਾ ਆਪਾਂ ਇਹ ਦੇ ਦਿਆਂਗੇ।
ਹਾਂਜੀ ਬਾਈ। ਹਾਂਜੀ ਹਾਂ ਦੇ ਦੇਣਾ।
ਥਣ ਥੋੜੀ ਦਿਖਾਉਂਦੀ ਨਹੀਂ ਬਾਕੀ ਵੈਸੇ ਬਾਈ ਥਣ ਬਹੁਤ ਚੰਗਾ, ਗੁਲਾਬੀ ਥਣ ਆਗੇ।
ਹਾਂਜੀ
ਤਿੰਨ ਨੰਬਰ ਬੱਚਾ ਆਪਣੇ ਜਰਸੀ ਆ ਗਿਆ ਬਾਈ, ਪਲਿਆ ਬਹੁਤ ਆ ਯਾਰ ਬੱਚਾ ਹਨਾ।
ਹਾਂਜੀ ਹਾਂਜੀ ਹਾਂਜੀ। ਜਰਸੀ ਬੱਚਾ ਇਹ ਵੀ। ਹਾਂਜੀ ਹਾਂਜੀ। ਪਲਿਆ ਵਾ ਬਹੁਤ ਆ, ਜਿਹਨੇ ਘਰੇ ਸ਼ੌਂਕ ਨਾਲ ਰੱਖਣਾ ਯਾਰ ਉਹ ਬੱਚਾ ਲੈ।
ਹੂੰ
ਮਾੜੇ ਜਿਹੇ ਸਿੰਗ ਦੀ ਫੋਟ ਜ਼ਰੂਰ ਆ, ਉਹ ਤਾਂ ਅੱਗੇ ਜਾਊ ਬਾਈ।
ਸਹੀ ਆ।
ਠੀਕ ਆ, ਉਹ ਕਹਿ ਕੇ ਦੇਣੀ ਅਸੀਂ।
ਬਾਕੀ ਖੜਨੀ ਖੜਨੀ ਬੜੀ, ਬਾਕੀ ਥਣ ਬੜਾ ਚੰਗਾ ਕਰਿਆ ਯਾਰ, ਕਿਆ ਬਾਤ ਆ, ਥਣੀ ਬੜਾ ਚੰਗਾ ਆਪਣੇ।
ਬੱਚਾ ਬਹੁਤ ਟੌਪ ਦਾ ਯਾਰ ਲੈ। ਲੈ ਲੈ। ਹਾਂਜੀ ਹਾਂਜੀ।
ਹੂੰ ਜਿੰਦ ਜਾਨ ਵਾਲਾ ਬੱਚਾ ਹਨਾ, ਕੁਆਲਿਟੀ ਵਾਲਾ ਬੱਚਾ, ਪੱਧਰ ਬੱਚਾ, ਪੂਰਾ ਪਲਿਆ ਸਮਿਆ ਬੱਚਾ ਕਹਿ ਸਕਦੇ ਆ।
ਜਿੰਦ ਜਾਨ ਵਾਲਾ ਬੱਚਾ ਲੈ। ਲਓ ਇਹਦਾ ਦੋ ਮਹੀਨੇ ਨੂੰ ਇਹ ਇਹਦੇ ਕਾਵਲਾ ਦੋਨੇ ਬੱਚਿਆਂ ਤਾਂ, ਜੇ ਕੋਈ ਸਾਂਭ ਲੇ ਤਾਂ।
ਹੂੰ ਸਹੀ ਆ। ਬਹੁਤ ਸੋਹਣੇ ਬੱਚੇ ਆ ਬਾਈ, ਕੁਆਲਿਟੀ ਵਾਲੇ ਤੇ ਜਿੰਦ ਜਾਨ ਵਾਲੇ ਬੱਚੇ।
ਹਾਂਜੀ ਹਾਂਜੀ।
ਮੁੱਲ ਇਹਦਾ ਬਣਿਆ ਅੱਜ
ਮੁੱਲ ਇਹਦਾ ਕਿੰਨਾ ਕਰਾ ਲਏ? ਪਚਾਨਵੇਂ ਸੌ ਚ ਮਾਣ ਤਾਣ ਕਰ ਦੇਣਾ ਵੀਰੇ ਬੱਚੀ ਦਾ।
ਪਚਾਨਵੇਂ ਸੌ ਚੋਂ।
ਹਾਂਜੀ ਬਾਈ।
ਠੀਕ ਆ, ਪਚਾਨਵੇਂ ਸੌ ਰੁਪਏ ਚੋਂ ਬਾਈ ਕਹਿੰਦਾ ਨਾ ਮਾਣ ਤਾਣ ਕਰ ਦੇਣਾ ਆਪਾਂ।
ਜੋੜਾ ਇਹ ਵੀ ਗੱਲ ਸੁਣ ਲੈ, ਜੋੜਾ ਇਹ ਵੀ ਆਪਾਂ ਕਰ ਦੇਣਾ ਬਾਈ।
ਹੂੰ ਕਿੰਨੇ ਦਾ ਦੇ ਦੇਣਾ ਜੋੜਾ?
ਜੋੜਾ ਦੇ ਦੇਣਾ ਵੀਰੇ ਸਾਢੇ ਚੌਦਾਂ ਹਜ਼ਾਰ ਚ।
ਸਾਢੇ ਚੌਦਾਂ ਹਜ਼ਾਰ ਰੁਪਏ ਚ ਚੱਕੋ ਬਾਈ, ਜੋੜਾ ਲਓਗੇ ਸਾਢੇ ਚੌਦਾਂ ਹਜ਼ਾਰ ਰੁਪਏ ਚ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ ਬਾਈ, ਜੋੜੇ ਦਾ ਮੁੱਲ ਹੋਊ। ਹਾਂਜੀ।
ਪੰਜ ਨੰਬਰ ਬੱਚਾ ਆਪਣੇ,
ਇਹ ਵੀ ਸੈਕਸਡ ਸੀਮਨ ਦਾ ਬੱਚਾ ਦੇਖ ਲਓ ਲੈ, ਪੂਰਾ ਟੌਪ ਦਾ ਬੱਚਾ ਬਈ, ਜਿਹਨੇ ਘਰੇ ਹਾਂ ਗਰੋਥ ਕਰਾਤ ਬੱਚੀ ਨੇ ਹੁਣ ਬਹੁਤ ਕਰਨੀ, ਹੁਣ ਤਾਂ ਸਿਆਲ ਲੰਘ ਗਿਆ ਬਸ ਬਾਬੇ ਦੀ ਕਿਰਪਾ ਨਾਲ।
ਥਣ ਚਾਰ, ਬਰੀਡ ਹੀ ਵਾਲੀ ਆ ਯਾਰ ਬੱਚੇ ਦੀ ਹੈ ਨਾ। ਹੂੰ ਸਹੀ ਹੈ, ਗਰੋਥ ਬੱਚੇ ਨੇ ਫੁੱਲ ਕਰਨੀ ਹੈ ਕਿਉਂਕਿ ਠੰਡ ਹਾਂ ਲੰਘ ਚੁੱਕੀ ਹੈਗੀ।
ਪਰ ਦੋ ਮਹੀਨੇ ਨੂੰ ਤਿਆਰ ਹੋ ਜਾਣਾ ਬੱਚੇ ਨੇ ਪੂਰਾ।
ਹੂੰ ਨਾਲੇ ਪੂਰਾ ਪੱਧਰ ਤਿਆਰ ਹੋਣਾ ਜਦੋਂ ਹੋਇਆ ਨਾ,
ਲਓ ਪੂਰਾ ਐ ਐ ਨਾ ਲੈ
ਮਸਤੀ ਕਰਦਾ ਨਾ।
ਪੂਰਾ।
ਤੇ ਮੁੱਲ ਇਹਦਾ ਆਪਣੇ?
ਮੁੱਲ ਦਾ ਕਿੰਨਾ ਕਰਾ ਲਗੀ ਵੀਰੇ ਬੱਚੀ ਦਾ?
ਹੂੰ
ਇਹ ਪੰਦਰਾਂ ਹਜ਼ਾਰ ਚੋਂ ਮਾਣ ਤਾਣ ਕਰ ਦੇਣਾ ਆਪਾਂ।
ਚੱਕੋ ਬਾਈ, ਮੁੱਲ ਨਹੀਂ ਬਾਲੇ, ਜਮਾ ਲੈਣ ਦੇਣ ਮੁੱਲ ਆ ਕੇ ਪੰਦਰਾਂ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਨ ਤਾਨ ਕਰ ਦੇਣਾਗਾ।
ਹਾਂਜੀ ਬਈ। ਹਾਂਜੀ ਬਈ।
ਤੇ ਲਾਸਟ ਬੱਚਾ ਆਪਣੇ।
ਇਹ ਐਰ ਸ਼ਹਿਰ ਚ ਬੱਚੀ ਪੈਂਦੀ ਹੈ, ਇਹ ਤਾਂ ਇਹ ਆਈ ਤੇ ਕਾਵਲਾ ਬਸ ਯਾਰ ਬਈ, ਜਾਂਦੀ ਟੀਕਾ ਲਊ ਬੱਚੀ।
ਹੂੰ ਸਹੀ ਆ।
ਲਓ ਦੇਖ ਲਓ, ਬਾ ਮਾੜੀ ਲਿੱਸੀ ਆ, ਮਾੜੀ ਇੱਕ ਅੱਧੀ ਬੋਰੀ ਖਾਊ ਬਸ ਬੱਚੀ।
ਬਾਕੀ ਯਾਰ ਚੰਗੀ ਖੁਰਾਕ ਪੈਣ ਲੱਗੀ ਆਪਣੇ ਦਿਨਾਂ 'ਚ ਤਿਆਰ ਹੋ ਜਾਣਾ ਕਿ ਨਹੀਂ।
ਹਾਂਜੀ।
ਹੂੰ ਇਹੋ ਜਿਹੇ ਬੱਚਿਆਂ ਨੂੰ ਤਿਆਰ ਹੋਣ ਨੂੰ ਟਾਈਮ ਨਹੀਂ ਲੱਗਦਾ ਹੁੰਦਾ, ਕਿਉਂਕਿ ਚੰਗਾ ਬੱਚਾ ਹੈਗਾ, ਵਧੀਆ ਪਲਿਆ ਹੋਇਆ ਬੱਚਾ, ਸੋਹਣਾ, ਬੋਦੀ ਬੜੀ ਕਮਾਲ ਆ ਨਾ।
ਹਾਂਜੀ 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 ਹਾਂਜੀ।
ਹੂੰ, ਤੇ ਮੁੱਲ ਇਹਦਾ ਆਪਣੇ ਫਿਰ?
ਮੁੱਲ ਦਾ ਕਿੰਨਾ ਕਰਾ ਲਈਏ ਵੀਰੇ ਵੱਛੀ ਦਾ?
ਹੂੰ,
ਇਹ ਬਾਰਾਂ ਹਜ਼ਾਰ ਦੀ ਵੱਛੀ ਦੇ ਦੇਣੀ ਬਾਈ ਆਪਾਂ।
ਬਾਰਾਂ ਦੀ
ਬਾਰਾਂ ਹਜ਼ਾਰ ਦੀ ਵੱਛੀ ਦੇ ਦੇਣੀ ਆ ਲੈ।
ਪੂਰੀ ਵੱਡੀ ਵੱਛੀ ਹੈ ਨਾ।
ਪੂਰੀ ਬਾਈ।
ਹੂੰ, ਪੂਰੀ ਵੱਡੀ ਵੱਛੀ ਹੈ ਬਾਈ, ਬਸ ਐ ਮੰਨ ਲਓ ਕੱਲੀ ਛੋਟੀ।
ਹਾਂ ਨਹੀਂ ਯਾਰ, ਇੱਕ ਮਹੀਨਾ ਫੁੱਲ ਸਾਂਭਣੀ ਪੈਣੀ ਆ ਵੱਛੀ।
ਹੂੰ, ਕੱਲੀ ਸੇਵਾ ਸੰਭਾਲ ਆ ਕਿ ਨਹੀਂ?
ਹਾਂ, ਕੱਲੀ ਵੱਛੀ ਜੇ ਸਾਰੀਆਂ ਲੈ ਜਾਊਗਾ ਉਹੋ ਜਿਹਾ ਮੁੱਲ ਵੀ ਹੋਊਗਾ ਅੱਜ।
ਹੂੰ ਹੂੰ, ਲੈ ਕਿਆ ਬਾਤ ਆ।
ਸਾਰੀਆਂ ਵਾਲਾ ਵੀ ਕਰਾਂਗੇ।
ਸਾਰਿਆਂ ਵਾਲਾ ਮੁੱਲ ਵੀ ਬਾਈ ਕਹਿੰਦਾ ਕਰ ਦਿਆਂਗੇ ਤੇ ਕੱਲੀ ਕੱਲੀ ਵਾਲਾ ਮੁੱਲ ਵੀ ਕਰ ਹੀ ਦੇਵਾਂਗੇ।
ਹਾਂਜੀ ਹਾਂਜੀ।
ਝੋਲੀ ਜਾਲੀ ਇੱਕ ਨੰਬਰ ਆ। ਤੇ ਮੁੱਲ ਜੇ ਇਕੱਠੀਆਂ ਲੈ ਜਾਵਣੇ ਕੋਈ?
ਇਹ ਜੋੜੇ ਦਾ ਮੁੱਲ ਵੀ ਆਪਾਂ ਕਰ ਦੇਣਾ।
ਹੂੰ,
ਇਹ ਜੋੜਾ ਆਪਾਂ ਮੰਨ ਕੇ ਚੱਲ ਸਾਢੇ ਛੱਬੀ ਹਜ਼ਾਰ ਦਾ।
ਸਾਢੇ ਛੱਬੀ ਹਜ਼ਾਰ ਰੁਪਏ ਦਾ।
ਹੂੰ ਹੂੰ
ਠੀਕ ਹੈ ਬਾਈ, ਜੇ ਕੋਈ ਇਕੱਠੀਆਂ ਲੈ ਜਾਵਣੇ?
ਇਕੱਠੀਆਂ ਲੈ ਜਾਓ ਸਾਢੇ ਪੰਤਾਲੀ ਹਜ਼ਾਰ ਦੀਆਂ।
ਸਾਢੇ ਪੰਤਾਲੀ ਹਜ਼ਾਰ ਰੁਪਏ ਦਾ।
ਹਾਂ ਬਾਈ।
ਚੱਕੋ ਬਾਈ, ਛੇ ਦੇ ਛੇ ਬੱਚੇ ਬਾਈ ਕਹਿੰਦਾ ਸਾਢੇ ਪੰਤਾਲੀ ਹਜ਼ਾਰ ਰੁਪਏ ਦੇ ਦੇ ਦਿਆਂਗੇ। ਸੋ ਕੋਈ ਵੀ ਬੱਚਾ ਪਸੰਦ ਆਵੇ, ਕੋਈ ਵੀ ਬੱਚਾ ਬਾਈ ਕਿਸੇ ਵੀ ਵੀਰ ਦੇ ਪਸੰਦ ਆਵੇ, ਕਰ ਲਿਓ ਬਾਈ ਆਪਣੇ ਨਾਲ ਕੰਟੈਕਟ।
ਹਾਂਜੀ, ਸਾਰੀਆਂ ਵੱਛੀਆਂ ਆਪਾਂ ਸਾਢੇ ਪੰਤਾਲੀ ਚ।
ਧੰਨਵਾਦ ਜੀ। ਚੱਕੋ ਬਾਈ, ਆਫਰ ਹੀ ਲਾਤਾ ਹਨਾ।
ਠੀਕ ਹੈ ਜੀ, ਆਫਰ ਹੀ ਹੈ ਵੀਰੇ। ਹਾਂ ਹਾਂਜੀ।